ਤੁਸੀਂ ਸਾਰਿਆਂ ਨੇ ਨੋਟ ਕੀਤਾ ਹੋਵੇਗਾ ਕਿ ਮਾਂ ਜਦੋਂ ਵੀ ਆਪਣੇ ਛੋਟੇ ਬੱਚੇ ਨੂੰ ਚੁੱਕੇਗੀ ਤਾਂ ਹਮੇਸ਼ਾ ਖੱਬੇ ਪਾਸੇ ਨੂੰ ਚੁੱਕੇਗੀ, ਭਾਵ ਜਿਹੜੇ ਪਾਸੇ ਉਹਦਾ ਦਿਲ ਹੁੰਦਾ, ਉਹ ਬੱਚੇ ਆਪਣੇ ਛੋਟੇ ਜਿਹੇ ਨੂੰ ਚੁੱਕ ਕੇ ਉਸ ਪਾਸੇ ਨੂੰ ਲਾ ਲਵੇਗੀ। ਉਹ ਕਦੀ ਵੀ ਸੱਜੇ ਪਾਸੇ ਨਹੀਂ ਆਪਣੇ ਬੱਚੇ ਨੂੰ ਚੁੱਕਦੀ ਜਿਸ ਸਾਈਡ ਤੋਂ ਉਹਦਾ ਦਿਲ ਨਹੀਂ ਹੁੰਦਾ। ਕਿਉਂ ਨਹੀਂ ਚੁੱਕਦੀ? ਹੁਣ ਤੁਹਾਡੇ ਵਰਗੇ ਸੱਜਣ ਜਦੋਂ ਫਿਰ ਸਵਾਲ ਕਰਦੇ ਨੇ ਤੇ ਜਦੋਂ ਜਵਾਬ ਵੀ ਦਿੰਦੇ ਨੇ, ਤੇ ਫਿਰ ਵੇਖਣ ਵਾਲੇ ਦੀਆਂ ਅੱਖਾਂ ਪਾਣੀ ਨਾਲ ਭਰ ਜਾਂਦੀਆਂ ਨੇ ਕਿ ਵਾਕਿਆ ਹੀ ਇੰਜ ਹੀ ਹੁੰਦਾ ਆ। ਤੁਸੀਂ ਸਭ ਜਾਣਦੇ ਹੋ ਕਿ ਸੱਜੇ ਖੱਬੇ ਪਾਸੇ ਸਾਰਿਆਂ ਦਾ ਦਿਲ ਹੁੰਦਾ ਤੇ ਦਿਲ ਇੱਧਰੋਂ ਹੀ ਸਾਡਾ ਧੜਕਦਾ। ਤੇ ਮਾਂ ਜਦੋਂ ਬੱਚੇ ਨੂੰ ਜਨਮ ਦਿੰਦੀ ਆ, ਕਹਿਣ ਤੋਂ ਭਾਵ ਕਿ ਨੌਂ ਦਸ ਮਹੀਨੇ ਦਾ ਸਮਾਂ ਜਦੋਂ ਆਪਣੇ ਪੇਟ 'ਚ ਰੱਖਦੀ ਆ, ਤਾਂ ਉਹ ਹਮੇਸ਼ਾ ਆਪਣੇ ਦਿਲ ਨਾਲ ਹੀ ਉਸ ਬੱਚੇ ਦਾ ਦਿਲ ਨੂੰ ਧੜਕਾਉਂਦੀ ਆ। ਸ਼ੁਰੂਆਤੀ ਸਮੇਂ ਦੇ ਵਿੱਚ ਜਿਵੇਂ ਜਿਵੇਂ ਬੱਚਾ ਡਿਵੈਲਪ ਹੋਣਾ ਸ਼ੁਰੂ ਹੁੰਦਾ, ਤਾਂ ਫਿਰ ਜੋ ਉਹ ਖਾਂਦੀ ਆ, ਜੋ ਉਹ ਪੀਂਦੀ ਆ, ਉਹ ਸਾਰਾ ਕੁਝ ਆਪਣੇ ਬੱਚੇ ਨੂੰ ਦਿੰਦੀ ਆ। ਉਹਦੇ ਖੁਰਾਕ ਜਿਹੜੀ ਆ ਉਹਦੇ ਬੱਚੇ ਦੇ ਮੂੰਹ 'ਚ ਜਾਂਦੀ ਆ, ਜਾਣੀ ਕਿ ਉਹਦੇ ਪੇਟ 'ਚ ਜਾਂਦੀ ਆ। ਆਪਾਂ ਮੂੰਹ ਸ਼ਬਦ ਬੋਲ ਲੈਂਦੇ ਆ, ਕਹਿਣ ਤੋਂ ਭਾਵ ਕਿ ਪੇਟ 'ਚ ਜਾਂਦੀ ਆ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੁੰਦਾ ਕਿ ਸਾਡੀ ਇੱਕ ਧੁੰਨੀ ਲੱਗੀ ਹੋਈ ਆ। ਇਹ ਧੁੰਨੀ ਨੂੰ ਨਾੜੂ ਸਿਸਟਮ ਜਿਹਨੂੰ ਬੋਲਦੇ ਨੇ। ਮਾਂ ਜੋ ਖਾਂਦੀ, ਜੋ ਪੀਂਦੀ, ਜੋ ਸੋਚਦੀ, ਜੋ ਵਿਚਾਰਦੀ, ਉਹ ਪੂਰੇ ਨੌਂ ਦਸ ਮਹੀਨੇ ਆਪਣੇ ਬੱਚੇ ਦੇ ਨੂੰ ਮਹਿਸੂਸ ਕਰਦੀ ਹੈ, ਕਿਉਂਕਿ ਬੱਚੇ ਦਾ ਤੇ ਮਾਂ ਦਾ ਦਿਲ ਇਕੱਠਾ ਧੜਕਦਾ ਰਹਿੰਦਾ। ਮਾਂ ਦੀ ਜ਼ਿੰਦਗੀ ਹਰ ਪਲ ਪਲ ਬੱਚੇ ਦੇ ਨਾਲ ਜੁੜੀ ਹੁੰਦੀ ਹੈ। ਕਈ ਵਾਰਾਂ ਤੇ ਇੱਥੋਂ ਤੱਕ ਵੀ ਵੇਖਿਆ ਗਿਆ ਨਾ ਕਿ ਕਈ ਵਾਰਾਂ ਜੇ ਕੋਈ ਔਲਾਦ ਪੈਦਾ ਹੋਣ ਲੱਗਿਆ ਕਈ ਵਾਰਾਂ ਕੋਈ ਦੁਖਾਂਤ ਵਾਪਰ ਜਾਂਦਾ, ਜਿਹਦੇ ਨਾਲ ਕਈ ਵਾਰਾਂ ਮਾਂ ਦੀ ਵੀ ਮੌਤ ਹੋ ਜਾਂਦੀ ਆ ਜਾਂ ਕੁਛ ਅਜਿਹਾ ਹੋ ਜਾਂਦਾ ਜੋ ਨਾ ਹੀ ਬੋਲਣ ਤੇ ਕਹਿਣ ਯੋਗ ਹੁੰਦਾ ਆ। ਤੇ ਮਾਂ ਨੂੰ ਹੁੰਦਾ ਕਿ ਮੇਰਾ ਜਿਹਨੂੰ ਮੈਂ ਨੌਂ ਦਸ ਮਹੀਨੇ ਪੇਟ 'ਚ ਰੱਖਿਆ, ਉਹਨੂੰ ਮੈਂ ਹਮੇਸ਼ਾ ਆਪਣੇ ਦਿਲ ਦੇ ਨਾਲ ਲਾ ਕੇ ਰੱਖਾਂ। ਇਸ ਕਰਕੇ ਮਾਂ ਜਦੋਂ ਵੀ ਬੱਚਾ ਦੁੱਧ ਪੀ ਰਿਹਾ ਹੋਵੇ ਜਾਂ ਦੁੱਧ ਪੀ ਲਵੇ ਜਾਂ ਉਹ ਤੁਰੀ ਜਾ ਰਹੀ ਹੋਵੇ, ਬੱਚਾ ਨਿੱਕਾ ਹੋਵੇ, ਤਾਂ ਆਪਣੇ ਇਸ ਸਾਈਡ ਨੂੰ ਲਾ ਕੇ ਤੇ ਬੜੇ ਆਰਾਮ ਦੇ ਨਾਲ ਤੇ ਉਹਦੇ ਨਾਲ ਮਿੱਠੀਆਂ ਮਿੱਠੀਆਂ ਗੱਲਾਂ ਕਰਦੀ ਤੁਰੀ ਜਾ ਰਹੀ ਹੁੰਦੀ ਆ। ਕਿੰਨੀ ਸ਼ਕਤੀ ਦਿੱਤੀ ਮਾਂ ਨੂੰ ਰੱਬ ਸੋਹਣੇ ਨੇ, ਕਿੰਨਾ ਪਿਆਰ ਦਿੱਤਾ ਮਾਂ ਨੂੰ ਰੱਬ ਸੋਹਣੇ ਨੇ। ਮਾਵਾਂ ਜਿਹੜੀਆਂ ਹੁੰਦੀਆਂ ਨੇ, ਇਸੇ ਕਰਕੇ ਤੇ ਕਹਿੰਦੇ ਮਾਵਾਂ ਰੱਬ ਹੁੰਦੀਆਂ ਨੇ। ਤੇ ਮਾਂ ਜਿਵੇਂ ਬੱਚਾ ਥੋੜ੍ਹਾ ਜਿਹਾ ਵੇਖ ਲਓ, ਜਦੋਂ ਬੱਚਾ ਬਿਮਾਰ ਹੋ ਜੇ, ਬੱਚਾ ਸਾਰੀ ਰਾਤ ਜਾਗਦਾ ਰਹੇ ਤੇ ਮਾਂ ਮਾਸਾ ਜਿੰਨਾ ਗੁੱਸਾ ਨਹੀਂ ਕਰਦੀ ਕਿ ਤੂੰ ਮੈਂ ਰਾਤ ਨੂੰ ਸੌਂ ਨਹੀਂ ਸਕੀ, ਜਾਂ ਉਹਨੂੰ ਖਿੱਚ ਕੇ ਨਹੀਂ ਪਵੇਗੀ। ਉਹ ਫਿਰ ਵੀ ਉਹਨੂੰ ਗਲ ਨਾਲ ਲਾਵੇਗੀ ਤੇ ਆਪਣੇ ਮ- ਖੱਬੇ ਪਾਸੇ ਲਾ ਕੇ ਤੇ ਸਾਰਾ ਦਿਨ ਕੰਮ ਕਰਦੀ ਰਹੇਗੀ, ਕਿਉਂਕਿ ਉਹਨੂੰ ਉਹਦੇ ਨਾਲ ਬਹੁਤ ਪਿਆਰ ਹੁੰਦਾ। ਬੱਚਿਆਂ ਨੂੰ ਵੀ ਆਪਣੀਆਂ ਮਾਵਾਂ ਨਾਲ ਬਹੁਤ ਪਿਆਰ ਹੁੰਦਾ। ਇਸੇ ਕਰਕੇ ਅਸੀਂ ਸਾਰੀ ਜ਼ਿੰਦਗੀ ਮਾਂ ਨੂੰ ਯਾਦ ਕਰਦੇ ਹਾਂ। ਮਾਵਾਂ ਜਿਹੜੀਆਂ ਹੁੰਦੀਆਂ ਨੇ, ਕਰਮਾਂ ਭਾਗਾਂ ਨਾਲ ਹੀ ਲੋਕਾਂ ਨੂੰ ਮਿਲਦੀਆਂ ਨੇ। ਚੰਗੀਆਂ ਮਾਵਾਂ ਜਿਹੜੀਆਂ ਹੁੰਦੀਆਂ ਨੇ, ਉਹ ਰੱਬ ਤੋਂ ਵੀ ਗਾਂਹ ਹੋ ਜਾਂਦੀਆਂ ਨੇ, ਆਪਣੀ ਜਗ੍ਹਾ ਬਣਾ ਲੈਂਦੀ ਬੱਚਿਆਂ ਦੇ ਮਨਾਂ 'ਚ, ਕਿਉਂਕਿ ਕਈ ਵਾਰਾਂ ਬੱਚੇ ਆਪਣੀ ਮਾਂ ਨੂੰ ਯਾਦ ਕਰਦੇ, ਰੱਬ ਨੂੰ ਨਹੀਂ ਯਾਦ ਕਰਦੇ। ਉਹ ਸੋਚਦੇ ਕਿ ਰੱਬ ਨੂੰ ਤਾਂ ਬਾਅਦ 'ਚੋਂ ਯਾਦ ਕਰਾਂਗੇ, ਪਹਿਲਾਂ ਮਾਂ ਨੂੰ ਕਰਦੇ ਹਾਂ। ਮਾਂ ਨੇ ਸਾਡਾ ਹਰ ਮਸਲਾ ਹੱਲ ਕਰ ਦੇਣਾ ਹੁੰਦਾ। ਮਾਂ ਹਮੇਸ਼ਾ ਬੜੇ ਆਰਾਮ ਦੇ ਨਾਲ।
ਮਾਂ ਹਰ ਮਸਲੇ ਨੂੰ ਬੜੀ ਆਸਾਨੀ ਦੇ ਨਾਲ ਹੱਲ ਕਰ ਦਿੰਦੀ ਹੈ। ਇਸੇ ਕਰਕੇ ਹੀ ਮਾਂ ਨੂੰ ਰੱਬ ਤੋਂ ਵੀ ਪਹਿਲਾਂ ਯਾਦ ਕੀਤਾ ਜਾਂਦਾ। ਮਾਵਾਂ ਦਾ ਸਤਿਕਾਰ ਕਰਨਾ ਚਾਹੀਦਾ। ਜਦੋਂ ਮਾਵਾਂ ਤੁਰ ਜਾਣ, ਫਿਰ ਦੁਬਾਰਾ ਨਹੀਂ ਜ਼ਿੰਦਗੀ 'ਚ ਮਿਲਦੀਆਂ। ਇਹ ਮਾਂ ਦੀ ਮੁਹੱਬਤ ਹੈ ਕਿ ਮਾਂ ਹਮੇਸ਼ਾ ਆਪਣੇ ਬੱਚੇ ਨੂੰ ਖੱਬੇ ਪਾਸੇ ਲਾ ਕੇ ਰੱਖਦੀ, ਆਪਣੇ ਦਿਲ ਦੇ ਨਾਲ ਜੋੜ ਕੇ ਰੱਖਦੀ। ਧੰਨ ਨੇ ਉਹ ਬੱਚੇ, ਧੰਨ ਨੇ ਉਹ ਮਾਵਾਂ ਜਿਨ੍ਹਾਂ ਦਾ ਆਪਸੀ ਬਹੁਤ ਪਿਆਰ ਤੇ ਸਤਿਕਾਰ ਹੈ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰੇ।